ਬਾਈ ਵੀ ਯਾਦ ਆ ਗਈ ਤੇਰੇ।
ਤੋਤਾ ਸੂਟ।
ਜੱਦੀ ਤੇਰੀ ਬਾਈ ਨਹੀਂ ਯਾਦ ਆਈ। ਆ ਦੇਖੀ ਕਿਵੇਂ ਜਾ ਰਿਹਾ ਭੱਜਿਆ।
ਫੋਟੋ ਹੋਣਗੇ, ਸੂਟ ਨਹੀਂ ਹੈ, ਕਿਹੜਾ ਰੰਗ ਆ?
ਸਾਰਿਆਂ ਨੂੰ ਮੇਰੇ ਵੱਲੋਂ ਆਹ ਪੈਰਟ, ਪੈਰਟ ਨਹੀਂ ਹੈਗਾ, ਹਰਾ।
ਮੋਰ ਪੰਖੀ।
ਅੱਗੇ ਨੂੰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਆ। ਸ਼ਾਮ ਦਾ ਟਾਈਮ ਹੈ ਤੇ ਪਹਿਲਾ ਪਾਰਟ ਤੁਸੀਂ ਦੇਖ ਲੈਣਾ। ਅਸੀਂ ਥੋੜਾ ਬਹੁਤਾ ਬਸ ਫੰਕਸ਼ਨ ਦਾ ਕਰਕੇ ਆ ਗਏ ਤੇ ਹੁਣ ਅਸੀਂ ਚੱਲੇ ਆ ਸੈਲੀਬ੍ਰੇਸ਼ਨ ਕਰਨ। ਤੇ ਹੁਣ ਮੈਂ ਆਹ ਸੂਟ ਪਾ ਲਿਆ, ਮਨਦੀਪ ਨੇ ਉਹ। ਨੇੜੇ ਆ ਕੇ ਦਿਖਾ ਦੇ ਭੈਣ ਜੀ, ਨੇੜੇ ਨਾ, ਪਿੱਛੇ ਸਾਡੇ ਦੋਨਾਂ ਦੇ। ਸਾਡੇ ਪਹਿਲਾਂ ਵੀ ਦੇਖੇ ਹੀ ਹੋਣੇ, ਸਾਰੇ ਸੂਟ ਰਿਪੀਟਡ ਨੇ, ਕੋਈ ਨਵਾਂ ਸੂਟ ਨਹੀਂ ਲਿਆ ਹਜੇ। ਜ਼ਿਆਦਾ ਨਵਾਂ ਲਵਾਂਗੇ, ਤੁਹਾਨੂੰ ਵਲੌਗ 'ਚ ਦਿਖੇ ਜਾਣਾ ਹਨਾ।
ਹੋਰ।
ਹਾਂ। ਤੂੰ ਕੀ ਘੱਟ ਮੈਡਮ ਬਣੀ ਹੋਈ ਆ, ਹੈਂ? ਤੂੰ ਕੀ ਮੈਡਮ ਨਹੀਂ ਹੈ?
ਮੈਂ ਤਾਂ ਵੱਡੀ ਮੈਡਮ ਆ ਤੋਂ ਵੀ।
ਉਹ ਦੇਖ ਅੰਦਰ ਬੈਠੇ।
ਕੈਮਰੇ ਚੱਕੀ ਆ ਰਹੀਆਂ ਨੇ।
ਫਿਰ ਆਪਾਂ ਹੈ ਹੀ ਕੈਮਰਾਮੈਨ ਆ ਬਈ, ਕੈਮਰੇ ਵਾਲੇ ਤਾਂ ਕੈਮਰੇ ਚੱਕਣਗੇ ਨਾ।
ਕੈਮਰਾਮੈਨ ਨਹੀਂ, ਕੈਮਰਾ
ਹੈ ਵਲੌਗਰ, ਵਲੌਗਰ ਵੂਮਨ। ਅਸੀਂ ਬਰਥਡੇ ਮਨਾਉਣ ਆਏ ਤੇ ਸਾਡੇ ਸੂਟ ਜਿਹੜੇ ਤੁਹਾਨੂੰ ਦੱਸਿਆ ਰਿਪੀਟਡ ਨੇ, ਦੱਸਿਓ ਫਿਰ ਵੀ ਕਿੱਦਾਂ ਦੇ ਲੱਗ ਰਹੇ ਹਨਾ। ਹਾਂ, ਆ ਇੱਧਰਲੀ ਵੀ ਵੱਲ ਹੈ, ਇੱਧਰਲੀ ਮੈਂ।
ਲੋ ਜੀ, ਹੁਣ ਅੰਦਰ ਤੋਂ ਨਾ ਅਸੀਂ ਕੇਕ ਕੱਟਣ ਤੋਂ ਪਹਿਲਾਂ ਦੁਬਾਰਾ ਬਾਹਰ ਆ ਗਏ ਜੀ ਰੀਲਾਂ ਬਣਾਉਣ ਤੇ ਫੋਟੋਆਂ ਖਿਚਵਾਉਣ। ਇਹ ਤਾਂ ਤੁਹਾਨੂੰ ਪਤਾ ਹੀ ਹੈ, ਜਦੋਂ ਕੋਈ ਵੀ ਸੈਲੀਬ੍ਰੇਸ਼ਨ ਹੁੰਦਾ ਤਾਂ ਹਰ ਇੱਕ ਨੂੰ ਰੀਲਾਂ, ਫੋਟੋਜ਼ ਇਹਨਾਂ ਦਾ ਸ਼ੌਂਕ ਚੜ੍ਹਿਆ ਰਹਿੰਦਾ। ਅੱਜ ਕੱਲ੍ਹ ਖਾਣਾ ਪੀਣਾ ਘੱਟ ਹੁੰਦਾ, ਪਹਿਲਾਂ ਰੀਲ ਬਣਦੀ ਆ, ਫੋਟੋਆਂ ਖਿੱਚ ਹੁੰਦੀਆਂ ਨੇ। ਇਹ ਸਭ ਜ਼ਿੰਦਗੀ 'ਚ ਆਪਣੇ ਬਹੁਤ ਚੱਲਣ ਲੱਗ ਗਿਆ ਹੁਣ।
ਮੇਰਾ ਫੋਨ ਬੰਦ ਤਾਂ ਅੱਜ।
ਕੇਕ
ਕਦ ਕੋਣ?
ਅਫਸੋਸ ਆ, ਬੋਲਾਂ ਖਾਣ ਵਾਲੀਆਂ ਨਹੀਂ ਹੈਗੀਆਂ।
ਨਹੀਂ ਤਾਂ ਸਾਰੇ
ਜੇ ਖਾਣ ਵਾਲੀਆਂ ਹੁੰਦੀਆਂ ਨਾ, ਹਨਾ।
ਕੱਟਣ ਤੋਂ ਪਹਿਲਾਂ ਹੀ।
ਸਾਹਮਣੇ ਮੈਂ ਦਿਖ ਰਹੀ ਹਾਂ।
10 ਮਿੰਟ।
ਸੋਹਣੇ ਆ।
ਪਹਿਲਾਂ ਨਾ ਆਪਾਂ ਕੇਕ ਖੋਲ ਕੇ ਰੱਖ ਲਿਆ ਸੀਗਾ ਵੀ ਚਲੋ ਕੇਕ ਕੱਟਦੇ ਆਂ। ਫਿਰ ਅਸੀਂ ਸੋਚਿਆ ਵੀ ਚਲੋ ਇੱਕ ਜਣਾ, ਇੱਕ ਦੋ ਜਣਾ ਹੋਰ ਰਹਿ ਗਿਆ, ਵੀ ਹਜੇ ਵੇਟ ਕਰ ਲਓ ਮਾੜਾ ਜਿਹਾ। ਤਾਂ ਕਰਕੇ ਨਾ ਫਿਰ ਅਸੀਂ ਕੇਕ ਕੱਟਣ ਤੋਂ ਪਹਿਲਾਂ ਗੇਮਾਂ ਜਿਹੜੀਆਂ ਅਸੀਂ ਸੋਚਿਆ ਸੀਗਾ ਉਹ ਖੇਡਣੀਆਂ ਸ਼ੁਰੂ ਕਰਤੀਆਂ। ਤੇ ਅਸੀਂ ਪਹਿਲਾਂ ਇੱਥੇ ਚੇਅਰਸ ਵਾਲੀ ਗੇਮ ਖੇਡ ਰਹੇ ਸੀਗੇ ਤੇ ਜਦੋਂ ਵੀ ਗਾਣਾ ਬੰਦ ਹੁੰਦਾ ਤਾਂ ਨਾ ਇੱਕ ਚੇਅਰ ਘਟਾ ਦਿੰਦੇ ਤੇ ਮਤਲਬ ਜਿਹੜਾ ਵੀ ਜਿਹਨੂੰ ਵੀ ਸੀਟ ਮਿਲਦੀ ਤੀ। ਤੇ ਸਭ ਤੋਂ ਪਹਿਲਾਂ ਯੂਵੀ ਹਾਰਿਆ ਤਾਂ ਯੂਵੀ ਤੋਂ ਬਾਅਦ ਯੂਵੀ ਦੀ ਚਾਚੀ ਹਾਰੀ ਸੀਗੀ ਤੇ ਲਾਈਨ ਵਾਈਜ਼ ਬਸ ਇੱਦਾਂ ਫਿਰ ਮਾਸੀ ਜੀ, ਮਾਸੀ ਤੋਂ ਬਾਅਦ ਮੇਰੀ ਵਾਰੀ ਆ ਗਈ, ਫਿਰ ਰਾਵੀ ਦੀ, ਫਿਰ ਹਰਪ੍ਰੀਤ ਦੀ, ਹੈ ਨਾ। ਤੇ ਜਦੋਂ ਬਸ ਇੱਥੇ ਨਾ ਇੰਨਾ ਮਜ਼ਾ ਆ ਰਿਹਾ ਤਾ ਸਾਨੂੰ ਖੇਡਦਿਆਂ ਨੂੰ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਤਾ। ਮਤਲਬ ਰੌਲਾ ਰੱਪਾ ਇੰਨਾ ਜ਼ਿਆਦਾ ਪੈ ਰਿਹਾ ਤਾ, ਪਰ ਮਿਊਜ਼ਿਕ ਵੀ ਚੱਲ ਰਿਹਾ ਤਾ, ਉਹ ਫਿਰ ਕਾਪੀਰਾਈਟ ਆ ਜਾਂਦਾ, ਇਸ ਕਰਕੇ ਨਾ ਫਿਰ ਸਾਨੂੰ ਵੋਇਸ ਹੈ ਜਿਹੜੀ ਓਵਰ ਕਰਨੀ ਪਈ। ਨਹੀਂ ਤਾਂ ਫਿਰ ਤੁਹਾਨੂੰ ਸ਼ੋਰ ਸ਼ਰਾਬਾ ਵੀ ਸਾਰਾ ਸੁਣਦਾ ਹੈ ਨਾ, ਬਹੁਤ ਵਧੀਆ ਲੱਗਦਾ ਇੱਕ ਦੂਏ ਨੂੰ, ਮਤਲਬ ਹਾਸੀ ਮਜ਼ਾਕ ਇੰਨਾ ਚੱਲ ਰਿਹਾ ਤਾਂ ਬੜਿਆਂ ਨੂੰ ਵੀ ਮਜ਼ਾ ਆ ਰਿਹਾ ਤਾਂ ਛੋਟਿਆਂ ਨੂੰ ਤਾਂ ਚਲੋ ਆਉਣਾ ਹੀ ਆਉਣਾ ਹੈ ਨਾ ਇਹ ਗੇਮਾਂ 'ਚ। ਫਿਰ ਅਸੀਂ ਸੋਚਿਆ ਵੀ ਨਾ ਅੱਗੇ ਜਦੋਂ ਵੀ ਕੋਈ ਸੈਲੀਬ੍ਰੇਸ਼ਨ, ਅੱਗੇ ਤਿੱਥ ਤਿਉਹਾਰ ਆਉਣਗੇ ਤਾਂ ਆਪਾਂ ਇੱਦਾਂ ਗੇਮਾਂ ਜ਼ਰੂਰ ਰੱਖਿਆ ਕਰਾਂਗੇ। ਤੇ ਇਸ ਵਾਰ ਨਾ ਅਸੀਂ ਗੇਮਾਂ ਹੀ ਰੱਖੀਆਂ ਤੀਆਂ ਬਸ, ਮਤਲਬ ਵਿਨਰ ਲਈ ਕੋਈ ਅਸੀਂ ਉਹ ਪ੍ਰਾਈਜ਼ ਨਹੀਂ ਸੋਚਿਆ ਸੀਗਾ, ਪਰ ਅੱਗੇ ਤੋਂ ਜਦੋਂ ਵੀ ਗੇਮਾਂ ਰੱਖਿਆ ਕਰਾਂਗੇ ਤਾਂ ਵਿਨਰ ਲਈ ਹੈ ਨਾ ਪ੍ਰਾਈਜ਼ ਵੀ ਰੱਖਿਆ ਕਰਾਂਗੇ, ਕਿਉਂ ਚਾਹੇ ਪ੍ਰਾਈਜ਼ ਨਾ ਚਾਹੇ ਛੋਟਾ ਹੋਵੇ ਪਰ ਮਜ਼ਾ ਬਹੁਤ ਆਉਂਦਾ। ਤੇ ਇਹ ਐਂਡ 'ਚ ਨਾ ਬਰਥਡੇ ਬੋਏ ਜਿੱਤਣ ਕਰਕੇ ਫਿਰ ਅਸੀਂ ਇਹਨੂੰ ਕਿਹਾ ਵੀ ਤੇਰਾ ਤਾਂ ਅੱਜ ਬਰਥਡੇ ਹੀ ਆ, ਤੈਨੂੰ ਤਾਂ ਪੈਸੇ ਸ਼ਗਨ ਮਿਲਣਗੇ ਹੀ, ਪ੍ਰਾਈਜ਼ ਮਿਲਣਗੇ, ਵੀ ਤੈਨੂੰ ਤਾਂ ਹੁਣ ਪ੍ਰਾਈਜ਼ ਦੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਤੇ ਲਓ ਜੀ, ਹੁਣ ਅਸੀਂ ਇਹ ਤੋਂ ਬਾਅਦ ਖੇਡਦੇ ਹਾਂ ਜੀ ਦੂਜੀ ਗੇਮ।
ਯੂਵੀ ਬੋਲਣੇ ਨੂੰ ਐ, ਯੂਵੀ ਤੇ ਕੰਮ ਨਹੀਂ ਹੁੰਦਾ। ਓਏ ਓਏ, ਗਲਤ ਗਲਤ ਆ, ਤੇਰੇ ਬਾਹਰ ਹੈ ਦੋ, ਤੂੰ ਹਾਰ ਗਿਆ, ਤੂੰ ਹਾਰ ਗਿਆ, ਤੇਰੇ ਦੋ ਬਾਹਰ ਹੈ।
ਲਓ ਜੀ, ਹੁਣ ਆ ਗਈ ਆਪਣੀ ਦਰਾਣੀ ਜਠਾਣੀ ਦੀ ਬਾਰੀ ਤੇ ਹਜੇ ਕੇਕ ਕੱਟਣਾ ਹੈ ਬਸ। ਹੁਣ ਇਹ ਗੇਮ ਤੋਂ ਬਾਅਦ ਅਸੀਂ ਕੇਕ ਕੱਟਦੇ ਹਾਂ, ਕਿਉਂਕਿ ਤਾਈ ਉਹਨਾਂ ਨੇ ਕਿਹਾ ਵੀ ਹਨੇਰਾ ਹੋ ਰਿਹਾ, ਵੀ ਅਸੀਂ ਜਾਣਾ ਏ। ਤੇ ਦੂਈ ਜਿਹੜੀ ਫਰੋਜੀ ਚੁੰਨੀ ਵਾਲੀ ਚਾਚੀ ਨੂੰ ਤੁਸੀਂ ਦੇਖ ਰਹੇ ਹੋ, ਉਹਨੂੰ ਤਾਂ ਇੰਨਾ ਮਜ਼ਾ ਆ ਰਿਹਾ ਤਾਂ ਬਸ ਉਹਨੂੰ ਖੇਡਣ ਦਾ ਨਾ ਜੀ ਵੀ ਕਰ ਰਿਹਾ ਤਾਂ ਬਹੁਤ ਜ਼ਿਆਦਾ ਦੇਖ ਦੇਖ ਕੇ, ਪਰ ਉਹ ਵਲੌਗ ਦੇ ਚੱਕਰ ਕਾਰਨ ਖੇਡ ਨਹੀਂ ਸਕੀ ਹੈਗੀ। ਤੇ ਲਓ ਜੀ, ਇੱਥੇ ਨਾ ਮੈਂ ਜਿੱਤ ਰਹੀ ਹਾਂ ਤੇ ਮੈਨੂੰ ਜਿੱਤਦੀ ਨੂੰ ਦੇਖ ਕੇ ਨਾ ਮੇਰੀ ਦਰਾਣੀ ਨਾ ਦੋ ਤਿੰਨ ਗਲਾਸ ਐਂਡ 'ਚ ਆ ਕੇ ਉਹਨੇ ਛੋਟੀ ਜਿਹੀ ਚੀਟਿੰਗ ਕਰ ਲਈ, ਦੋ ਤਿੰਨ ਗਲਾਸ ਇਕੱਠੇ ਚੱਕ ਕੇ ਨਾ ਪਤੀਲੇ 'ਚ ਸਿੱਟ ਲਏ ਤੇ ਨਿਆਣੇ ਉਹਨੂੰ ਚਿੰਮੜ ਗਏ ਭੂਤਨੀ ਵਾਂਗ, ਕਹਿੰਦੇ ਤੁਸੀਂ ਚੀਟਿੰਗ ਕੀਤੀ ਹੈ, ਪਰ ਜਿੱਤ ਗਈ ਫਿਰ ਵੀ ਮੈਂ ਹੀ।
ਕਹਿ ਰਹੀ ਆ ਇਹਨੇ ਪਾਪਾ ਨੂੰ ਹੈਪੀ ਬਰਥਡੇ ਤਾਂ ਕਰ
ਮੈਂ ਜਿੰਨੇ ਵੀ ਇਹਦੇ ਨਾਲ ਚੈਲੰਜ ਕਰਦੀ ਆ, ਸਾਰਿਆਂ 'ਚ ਹਾਰਦੀ ਆ।
ਚਲੋ, ਮੈਂ ਤਾਂ ਗਾਣਾ ਲਾਇਆ ਸੀ, ਫੋਨ ਕਿੱਥੇ ਰੱਖਦਾ ਮੇਰਾ?
ਮੈਂ ਬੰਦ ਕਰ ਰਿਹਾ।
ਅੱਛਾ, ਵੀਡੀਓ।
ਉਹ ਕਾਪੀਰਾਈਟ ਆ ਜਾਊਗਾ ਫਿਰ।
ਚਲੋ ਆ ਜਾਓ।
ਚਲੋ।
ਉੱਥੇ ਵਗ ਜਾ ਪੁੱਤ, ਕੇਕ ਕੱਟ ਲਓ।
ਚਲੋ।
Happy birthday to you, happy birthday to you, happy birthday dear happy, happy birthday to you.
Abu, happy to to ਕਰਦੇ।
Happy to to ਕਰ ਦੇ, happy to to, happy to to, happy to to.
Cream ਲਾਈ ਦੀ ਹੁੰਦੀ ਆ, ਬ੍ਰੈਡ
ਚਾ ਕਰੀਮ ਲਾ, ਬ੍ਰੈਡ ਕਾਹਦੇ ਲਾ ਰਿਹਾ?
ਕਰੀਮ ਲਾਈ ਦੀ, ਬ੍ਰੈਡ ਲੱਗਦਾ ਹੀ ਨਹੀਂ।
ਚੱਲ ਬਸ ਬਸ, ਸ਼ਗਨ ਹੋ ਗਿਆ, ਬਸ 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 ਬਸ, ਆ ਜਾ।
ਚਲਾ ਦੇਖੀ ਬੀਜੀ, ਆ ਦੇਖੀ ਬੀਜੀ, ਇਹਨੇ ਉਧਰ ਨਹੀਂ ਹੋਣਾ, ਉਹ ਕਰਨਾ।
ਉਹਦੀ ਸੀਗਾ ਵਿੱਚ।
ਬੱਚਿਆਂ ਨੂੰ ਇਹੀ।
ਚਲੋ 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 ਚਲ
ਹੱਥ ਨਾ ਲੱਗਦਾ।
ਚਲੋ ਚਲੋ ਚਲੋ।
ਅੱਜ ਦੋ ਦੋ ਬਰਥਡੇ ਮਨਾਏ ਜਾ ਰਹੇ ਆ, ਇੱਕ ਨਾਲ ਇੱਕ ਫ੍ਰੀ।
ਉੱਥੇ ਬਚਾਇਆ ਸਮਾਨ ਤੇ
ਚਲੋ, ਉਹ ਬੰਦ ਹੋ ਗਿਆ।
ਸਪੀਕਰ ਤਾਂ ਬੰਦ ਹੋ ਗਿਆ, ਚੱਲ ਕੋਈ ਨਾ। ਗਾਣਾ ਲਾ ਦੇ। ਸਿੱਧਾ ਦੂਜਾ ਹੀ ਲਿਆਇਆ ਕਰਦੇ ਹੀ ਲਿਆਇਆ।
ਚਲੋ। ਕੋਈ ਨਾ।
ਚਲੋ।
ਕੀ ਪਤਾ ਉੱਪਰ ਜੰਮ ਗਿਆ ਹੋਵੇ, ਇਸ ਨਾਲ ਕੱਟਣਾ ਪੈ ਜਾਏ।
ਗਗਨ, ਸਿੰਪਲ ਇੱਕ ਵੀਡੀਓ ਬਣਾਈ ਨਾਰਮਲ ਵਾਲੀ।
ਚੱਲ, ਉਹਦਾ ਵੀ ਲੰਘ ਗਿਆ, ਤੇਰਾ ਵੀ ਲੰਘ ਗਿਆ।
ਇਹਨੂੰ ਪਾਣੀ
ਹੁਣ ਅਗਲੇ ਸਾਲ।
ਲੰਘ ਥੋੜੀ ਗਿਆ ਇਹਦਾ ਆਣਾ। ਹਾਲੇ 3-4 ਦਿਨ ਬਾਅਦ ਆਇਆ ਇਹਦਾ ਜਨਮ ਦਿਨ।
ਹਾਂ, ਬੱਲੇ ਬੱਲੇ ਬੱਲੇ। ਪਰਸੋਂ ਨੂੰ ਹੈ।
ਮਨਾਇਆ ਤਾਂ ਗਿਆ।
ਹੈਂ?
ਮੈਂ ਮਨਾ।
ਕਿਆ ਨਿਕਲਿਆ? ਕਿਆ?
ਕਾਰਟੂਨ ਦੀ ਐਕਟਿੰਗ ਕਰ।
ਚਲੋ ਚਲੋ, ਆ ਜਾਓ।
ਕਾਰਟੂਨ ਦੀ ਕਿਹਨੇ ਕਰਨੀ ਹੈ? ਤੈਂ ਕਰ।
ਕਿਹੜੇ ਕਾਰਟੂਨ ਦੀ ਕਰਾਂ?
ਉਹ ਗਾਣਾ ਤਾਂ ਬੰਦ ਕਰ ਦੋ ਮਾੜਾ ਜਿਹਾ, ਕਾਪੀਰਾਈਟ ਆ ਜਾਊਗਾ। ਕਾਰਟੂਨ ਦੀ ਐਕਟਿੰਗ ਤੇਰੀ ਪਰਚੀ 'ਚ ਕਰ, ਕਾਰਟੂਨ ਦੀ ਐਕਟਿੰਗ।
ਚਲੋ ਬਾਈ, ਜੇ ਨਹੀਂ ਕਰੀ।
ਨੋਬਿਤਾ, ਚਲੋ ਹਮ
ਮੈਂ ਤਾਂ ਉਹਦੀ ਕਰਦੀ ਆ। ਕਿਹਦੀ? ਮੋਟੂ ਦੀ।
ਕਰ ਦੇ।
ਜੇ ਨਹੀਂ ਕਰੀ ਤਾਂ ਦੋ ਮਿਰਚ ਖਾਣੀ ਪਊਗੀ।
ਕੋਈ ਪਤਲੂ ਬਣਾ ਮੇਰੇ ਨਾਲ।
ਬਾਈ, ਮੋਟੂ ਦੀ ਐਕਟਿੰਗ ਕਰੋ।
ਪਤਲੂ ਬਣਾ ਮੇਰੇ ਨਾਲ।
ਪਤਲੂ ਇਹਨੂੰ ਬਣਾ ਲਾ। ਅੱਛਾ, ਹਾਂ, ਪਤਲੂ।
ਲਿਆ।
ਉਹ ਸਮੋਸੇ, ਹਾਏ।
ਚਲੋ, ਸਟਾਰਟ ਕਰ ਰਹੇ ਅਸੀਂ।
ਹਾਂ, ਕਰੋ ਕਰੋ, ਵੀਡੀਓ ਤਾਂ ਸਟਾਰਟ ਹੈ। ਬਾਈ, ਆ ਮੋਟੂ ਦੀ ਐਕਟਿੰਗ ਆ, ਉਧਰ ਪਤਲੂ ਦੀ ਐਕਟਿੰਗ ਦੇਖਦੇ ਆ ਕਿਆ ਜਲੂਸ ਕੱਢਦੇ ਨੇ।
3
ਕਰ।
ਅਰੇ ਮੋਟੂ।
ਹਾਂ, ਅਰੇ ਪਤਲੂ, ਹਾਂ।
खाली पेट मेरे दिमाग की बत्ती नहीं जलती।
ਬੋਲੋ ਹੁਣ।
ਪਲੀਜ਼ ਸੋਚ, ਕੁਛ ਸੋਚ।
अरे पतलू के हाथ में समोसा पकड़ाओ ना।
ਮੇਰੇ ਤੇ ਤਾਂ
ਆ ਪਤਲੂ ਦੇ ਹੱਥ।
ਦਿਮਾਗ ਚ ਨਹੀਂ ਕਰਿਆ।
ਹਾਂ, ਚਲੇਗਾ ਨਹੀਂ, ਦੌੜੇਗਾ। ਵਧੀਆ ਐਕਟਿੰਗ ਹੈ ਬਈ, ਵਧੀਆ, ਕਲੈਪਿੰਗ ਕਰ ਦੋ। ਹਾਂ, ਵਧੀਆ ਕਰੀਏ, ਵਧੀਆ ਕਰੀਏ। ਚਲੋ, ਹੁਣ ਕਿਹਦਾ ਬੁਲਬੁਲਾ ਭੰਨ ਰਹੇ ਆ?
ਚਾਚੀ।
ਚੱਲ ਬਈ।
ਮੈਂ ਮੋਟੂ ਦੀ ਐਕਟਿੰਗ ਕਰੂੰਗੀ। ਚਲੋ ਬਣਾ ਫਿਰ।
ਚੱਲ ਭੰਨ ਆ। ਚਲੋ ਬਈ, ਪਰਚੀ ਕੱਢੋ। ਓਏ, ਜਿਹਦੀ ਪਰਚੀ ਉਹਨੂੰ ਆਪੇ ਦੇਖਣ ਦੋ।
क्या है, क्या है?
ਕੀ ਆ?
ਐਕਟਿੰਗ ਸ਼ੇਰ।
ਐਕਟਿੰਗ।
ਸ਼ੇਰ ਦੀ। ਇਹ ਨਿਆਣਿਆਂ ਨੇ ਪਰਚੀਆਂ ਪਾਈਆਂ।
ਤੇ ਟਰੁੱਥ ਵੀ ਦੱਸਣੇ ਨੇ, ਉਹ ਸੱਚ।
ਜੇ ਨਹੀਂ ਡਰਨਗੇ, ਥੱਪੜ ਮਾਰ ਕੇ ਭਜਾ ਦੀ। ਉਹ ਬਣ ਰਹੀ ਆ।
ਸੀਰੀਅਸ ਸੀਰੀਅਸ ਮੂਡ ਚ।
ਹਾਂ, ਸ਼ੇਰ ਬਣੂਗਾ ਹੁਣ ਬਈ, ਤਿਆਰ ਰਹੋ। ਰੈਡੀ, ਸਟੈਡੀ। ਨਹੀਂ, ਚਲੋ ਚਲੋ ਚਲੋ, ਚੁੱਪ, ਚਲੋ। ਸ਼ੇਰ। ਚਲੋ ਬਈ, ਠੀਕ।
ਇਹ ਟਿਕਦੇ ਨਹੀਂ।
ਆ ਚਿੱਟੇ ਦਿਖਾਇਓ ਕਿਹੜੀ ਆ।
ਯੂਵੀ ਵੇਟ, ਯੂਵੀ ਵੇਟ, ਥੋੜਾ ਟਰਨ ਆਊ ਦੋਹਾਂ ਦਾ।
ਮਿਰਚ।
ਮਿਰਚ ਖਾਓ।
ਆ ਤਾਂ ਵੈਸੇ ਵੀ ਸਾਰਿਆਂ ਨੂੰ ਹੀ ਪਤਾ।
ਕਿੰਨੀਆਂ ਖਾਣੀਆਂ ਨੇ, ਉਹ ਨਹੀਂ ਲਿਖਿਆ ਹੋਇਆ।
ਨਾ, ਮਿਰਚ ਖਾਣੀ ਹੈ।
ਵਾਰੀ ਵੀ ਆ ਗਈ।
ਮਿਰਚ ਖਾਣੀ ਹੈ। ਹੁਣ ਮੈਨੂੰ ਜਿਹੜੇ ਦੇਖਦੇ ਆ ਮੇਰੇ ਸਬਸਕ੍ਰਾਈਬਰ, ਉਹਨਾਂ ਨੂੰ ਪਤਾ ਹੀ ਹੈ ਵੀ ਗਗਨਦੀਪ ਮਿਰਚਾਂ ਖਾਣਾ।
ਉਹ ਤਾਂ ਪਹਿਲਾਂ ਹੀ ਮਿਰਚਾਂ ਬਹੁਤ ਖਾਂਦੀ ਆ।
ਸਾਗ ਨਾਲ ਇੱਕ ਬੁਰਕੀ ਨਾਲ ਇੱਕ ਮਿਰਚ ਲਿਆਓ।
ਨਿਕਲੀ ਦੀ ਬੈਲੈਂਸ ਬਲੂਨ 10 ਮਿੰਟ।
ਪੂਰੀ।
ਚੱਲ।
ਪਹਿਲਾਂ ਮੇਰਾ ਸਿਰ ਖਾ ਲਓ, ਮਿਰਚ ਬਾਅਦ ਚ ਖਾਊਂਗੀ।
ਚੱਲ ਗਗਨ।
ਸ਼ਾਂਤ।
ਚੱਲ ਚੱਲ।
ਭਾਈ ਆ।
ਪੂਰੀ। ਆਏ ਆਏ, ਮੈਨੂੰ ਤਾਂ
ਕੋੜੀ
ਚਲੋ ਖਾਓ।
ਖਾ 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 ਖਾ। ਯੂ ਵੀ ਪਿੱਛੇ ਹਟੋ, ਉੱਥੇ ਬੈਠੋ। ਚਲੋ ਦੋਨੋਂ ਬੈਠੋ। ਚਲੋ।
ਬਹੁਤ ਕੌੜੀ ਹੈ, ਰੋਟੀ ਨਾਲ ਤਾਂ ਖਾ ਲੈਂਦੀ ਮੈਂ।
ਖਾ ਫਿਰ, ਹੁਣ ਚੈਲੰਜ ਆਇਆ।
ਹਾਏ ਮਿਰਚ।
ਚਲੋ, ਇੱਕ ਵਾਰ ਚ ਖਾ ਜਾ।
ਮਿੱਠਾ ਖਾਣ ਤੋਂ ਬਾਅਦ ਹੁਣ ਮਿਰਚ ਖਾਓ।
ਹਾਏ ਓਹੋ, ਨਾ ਨਾ ਲੈ।
ਆ
ਉਹ ਭਾਈ ਟੌਫੀ ਲਿਆਓ।
ਟੌਫੀ।
ਗਗਨ ਦੇ ਤਾਂ ਇੰਨਾ ਸ਼ੁਕਰ ਮੈਨੂੰ ਨਹੀਂ ਆ ਗਿਆ, ਮੈਂ ਤਾਂ ਮਿਰਚ ਜਮੀ ਨਹੀਂ ਖਾਂਦੀ। ਮੈਂ ਤਾਂ ਜਮੀ ਵੀ ਮਿਰਚ ਨਹੀਂ ਖਾਂਦੀ ਹੈਗੀ।
ਆ ਲੋ, ਆ ਲੋ।
ਆ ਖੜ ਜਾ।
ਹਰਪ੍ਰੀਤ ਆਂਟੀ, ਸਾਡੇ ਕੋਲ ਸੂਈ ਸੀਗੀ ਪੰਨੇ ਵਾਲੀ। ਇੰਨੀ ਕੋੜੀ ਮਿਰਚ ਆਪਣੇ ਘਰੇ ਨਹੀਂ ਆਈ।
ਨਹੀਂ, ਆ ਹੁੰਦਾ ਚੈਲੰਜ, ਆ ਹੁੰਦਾ ਚੈਲੰਜ। ਇੰਨਾ ਸ਼ੁਕਰ। ਹਰਪ੍ਰੀਤ, ਆਰਾਮ ਨਾਲ, ਯੂ ਵੀ ਆਰਾਮ ਨਾਲ। ਐ ਕਰ, ਠੰਡਾ ਪਾਣੀ, ਕੋਲਡ ਡਰਿੰਕ ਪੀਆ, ਕੋਕ ਵਾਲੀ ਘੁੱਟ ਭਰਿਆ।
ਫਨੀ ਡਾਂਸ, ਨਾਗਿਨ ਡਾਂਸ, ਨਾਗਿਨ ਡਾਂਸ।
ਚਲੋ ਚਲੋ, ਕਰੋ ਚੈਲੰਜ ਆ। ਐਵੇਂ ਨਹੀਂ ਪੂਰਾ ਐਵੇਂ ਪਿੰਕ ਵਾਲੇ ਖਾ ਕੇ।
ਦੱਸ ਕਿਆ ਆਇਆ ਜੀ, ਉਹ ਵੀ ਇੱਧਰ ਨੂੰ ਮੂੰਹ ਕਰਕੇ ਦੱਸ। ਲੋ ਜੀ, ਸਾਡੀ ਲਾਸਟ ਵਾਰੀ ਆ ਇਹ, ਇਹ ਤੋਂ ਬਾਅਦ ਅਸੀਂ ਡਾਂਸ।
ਗਾਣਾ ਗਾਓ।
ਗਾ ਗਾਣਾ। ਮਿਰਚ ਤੋਂ ਬਚਣਾ ਇਹਨਾਂ ਤਾਂ ਗਾਣਾ ਗਾ ਦੇ ਚੁੱਪ ਕਰਕੇ।
ਸਾ ਰੇ ਗਾ ਮਾ ਪਾ ਧਾ ਨੀ।
ਪੰਜਾਬੀ।
ਭਾਈ ਚੈਲੰਜ ਆ ਗਈ, ਗਾਤਾ ਗਾਤਾ।
ਇਹ ਟਿਊਨ ਆ, ਪੰਜਾਬੀ ਗਾਣਾ।
ਹਾਂ। ਚੱਜ ਨਾਲ ਹੀ ਉਹ ਵੀ।
ਮੈਨੂੰ ਕੋਈ ਆਉਂਦਾ ਹੀ ਨਹੀਂ।
ਕੋਈ ਨਾ, ਬੈਠ ਕੇ ਗਾ ਦੇ, ਗਾ ਦੇ ਵਧੀਆ।
ਸੁਰੀਲਾ ਗਾਏਗਾ ਨਾਲੇ ਤਾਂ।
ਹਾਂ, ਕੋਈ ਨਾ, ਜਿਹਾ ਜਿਹਾ ਵੀ ਆਂਦਾ ਉਵੇਂ ਹੀ ਗਾ ਦੇ।
ਆਂਦਾ ਹੀ ਨਹੀਂ ਮੈਂ।
ਥੱਲੇ ਕਦੇ ਬਹਿ ਗਿਆ, ਕੁਰਸੀ ਤੇ ਬੈਠਣ ਨੂੰ ਕਹਿ ਤੈਨੂੰ ਪਿੱਛੇ।
ਪੰਜਾਬੀ ਗਾਣਾ ਤੂੰ ਗਾ ਦੇ, ਗਾ ਚੱਲ।
ਗਾ ਦੇ।
ਯੂਵੀ ਨਹੀਂ ਗਾਊਗਾ, ਗਗਨ ਗਾਊਗੀ।
ਚਲੋ। ਹਾਂ।
ਆਂਦਾ ਹੀ ਨਹੀਂ ਮੈਨੂੰ।
ਚੁੰਨੀ ਮੇਰੀ ਰੰਗ ਦੇ ਲਲਾਰੀਆ।
ਮਿਰਚੀ ਖਾਣ ਨੂੰ ਸਹੀ ਕਹਤਾ ਉਹਨੇ, ਮਿਰਚੀ ਖਾਊਗਾ।
ਯੂਵੀ ਨਾ, ਇਹਨੂੰ ਨਾ ਦਈਂ, ਇਹਨੂੰ ਨਾ ਦਈਂ। ਉਹ ਤਾਂ ਹੋ ਜੂਗਾ।
ਲਓ ਜੀ, ਹੁਣ ਹੈਗਾ ਅਗਲਾ ਦਿਨ। ਸਾਰਿਆਂ ਨੂੰ ਮੇਰੇ ਵੱਲੋਂ ਦੁਬਾਰਾ ਸਤਿ ਸ਼੍ਰੀ ਅਕਾਲ। ਤੇ ਯੂਵੀ ਹੁਣ ਦੁਪਹਿਰ ਦਾ 1 ਵੱਜ ਗਿਆ, ਅੱਜ ਹੈਗੀ ਯੂਵੀ ਨੂੰ ਛੁੱਟੀ, ਕਿਉਂਕਿ ਪੇਪਰ ਨਾ, ਜਿੱਦਣ ਪੇਪਰ ਹੁੰਦਾ ਉਹ ਤੇ ਬਾਅਦ ਇੱਕ ਦਿਨ ਦੀ ਛੁੱਟੀ ਹੁੰਦੀ ਹੈ ਵੀ ਘਰੇ ਬੈਠ ਕੇ ਆਪਦੀ ਰਿਵੀਜ਼ਨ ਕਰੋ। ਪਰ ਰਿਵੀਜ਼ਨ ਤਾਂ ਕਿਹੜੀ ਹੁੰਦੀ ਹੈ, ਨਿਆਣੇ ਤਾਂ ਸਕੂਲ 'ਚ ਲੋਟ ਆਉਂਦੇ ਨੇ। ਤੇ ਹੁਣ ਇਹਦੇ ਕੀੜਾ ਉੱਠ ਰਿਹਾ ਢਿੱਡ 'ਚ ਵੀ ਮੈਂ ਮੈਗੀ ਖਾਣੀ ਹੈ। 3 ਦਿਨ ਹੋ ਗਏ ਨੂੰ, ਹੁਣ ਇਹ ਮੈਗੀ ਦਾ ਪੈਕਟ ਰੋਜ਼ ਦੇਖਦਾ, ਰੋਜ਼ ਦੇਖਦਾ, ਬਸ ਇਹ ਤੋਂ ਦੇਖਿਆ ਨਹੀਂ ਜਾ ਰਿਹਾ ਵੀ ਮੈਂ ਖਾ ਲਵਾਂ। ਮੈਂ ਕਿਹਾ ਵੀ ਟਿਕ ਜਾ, 2 ਦਿਨ ਟਿਕ ਜਾ ਮਸਾਂ, ਵੀ ਕੱਲ੍ਹ ਤਾਂ ਅੱਜ ਜੰਕ ਫੂਡ ਖਾਧਾ ਹੈ, ਜਨਮ ਦਿਨ ਤੇ ਸਮੋਸੇ ਖਾਧੇ ਆ। ਅੱਜ ਬਣਾ ਕੇ ਦੇਤਾ, ਹੁਣ 20 ਦਿਨ ਮੈਂ ਤੇ ਮੈਗੀ ਨਹੀਂ ਮੰਗਣੀ, ਠੀਕ ਹੈ? ਅੱਜ ਇਹਨੂੰ ਮੈਗੀ ਬਣਾ ਕੇ ਦੇ ਦਈਏ। ਕੁਛ ਇੱਕ ਟਮਾਟਰ ਪਿਆ, ਮੈਨੂੰ ਐ ਵੀ 2-4 ਦਿਨ ਹੋਰ ਰਿਹਾ ਤਾਂ ਗਲ ਜੂਗਾ। ਟਮਾਟਰ ਪਾ ਕੇ ਆਪਾਂ ਮੈਗੀ ਬਣਾ ਕੇ ਦੇ ਦਿੰਦੇ ਹਾਂ ਫਟਾਫਟ। ਇੱਧਰ ਦਿਖਾ। ਇੱਧਰ, ਇੱਧਰ ਬਣਾ। ਤੇ ਕੜਾਹੀ ਬਣਾਈ ਆ, ਸਮਾਨ ਕੇ ਦੇਖਾ। ਸਹੀ ਹੈ ਨਾ?
ਹੂੰ।
ਵਧੀਆ ਹੀ ਬਣਾਈ ਹੈ। ਕੈਮਰਾ ਬਿਲਕੁਲ ਹਿਲਾਣਾ ਨਹੀਂ।
ਚਲੋ ਜੀ, ਹੁਣ ਆਪਾਂ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ। ਤੇ ਨਾ ਮੈਂ ਥੋੜ੍ਹਾ ਇੱਥੇ ਘੱਟ ਤਾਂ ਬੋਲੀ ਸੀਗੀ ਕਿਉਂਕਿ ਮੇਰੇ ਨਾ ਛਾਲੇ 'ਚ ਨਾ ਜਲਨ ਹੋ ਰਹੀ ਤੀ, ਮੇਰੇ ਮੂੰਹ 'ਚ ਨਾ ਬੁੱਲ੍ਹਾਂ 'ਤੇ ਛਾਲੇ ਹੋਏ ਸੀਗੇ, ਆਦੇ ਨਾਲ ਗਰਮ ਗੈਸ ਹੋਣ ਕਾਰਨ ਨਾ ਛਾਲੇ ਹੋ ਗਏ। ਆਪਣੀ ਮੈਗੀ ਬਣ ਗਈ ਤੇ ਸਾਰੇ ਯੂਵੀ ਵਾਸਤੇ ਬਣਾਈ ਤੀ। ਸਵੇਰੇ ਨਾ ਅਸੀਂ ਪਰੌਂਠੇ ਬਣਾਏ ਤੇ ਤਾਂ ਕਰਕੇ ਇੰਨਾ ਜੰਕ ਫੂਡ ਖਾ ਨਹੀਂ ਹੁੰਦਾ, ਪਰ ਯੂਵੀ ਕਹਿੰਦਾ ਮੈਂ ਮੰਮਾ ਖਾਣੀ ਹੈ ਮੈਗੀ, ਇਸ ਕਰਕੇ ਫਿਰ ਮੈਨੂੰ ਬਣਾਉਣੀ ਪਈ। ਹੁਣ ਅੱਜ ਦੀ ਵੀਡੀਓ ਜਿਹੜੀ ਆਪਣੀ ਇੱਥੇ ਤੱਕ ਸੀਗੀ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।